ਭਾਜੀ, ਪਹਿਲਾਂ ਤੇ ਮੈਂ ਕਰਦੀ ਸੀ ਬਾਸਕਟਬਾਲ।
ਠੀਕ ਹੈ ਜੀ।
6th ਦੇ ਵਿੱਚ ਸ਼ੁਰੂ ਕੀਤੀ ਸੀ ਮੈਂ, ਉਹ ਟੀਮ ਸੀਗੀ, ਇਸ ਕਰਕੇ ਥੋੜਾ ਔਖਾ ਹੁੰਦਾ ਸੀ।
ਓਕੇ।
ਫਿਰ Vusho ਸ਼ੁਰੂ ਕੀਤੀ ਮੈਂ 7th class 'ਚ।
ਓਕੇ। ਠੀਕ ਹੈ ਜੀ।
ਮੇਰੇ ਕੋਚ ਸਤਵੀਰ ਸਿੰਘ, ਜਿਨ੍ਹਾਂ ਨੇ ਮੈਨੂੰ ਮਤਲਬ ਕਿ ਮੋਟੀਵੇਟ ਕੀਤਾ ਕਿ ਗੇਮ 'ਚ ਆਉਣਾ ਹੈ, ਤੇ ਉਸ ਤੋਂ ਬਾਅਦ ਪਾਪਾ ਨੇ ਸਪੋਰਟ ਕੀਤੀ ਮੈਨੂੰ, ਜਿਨ੍ਹਾਂ ਕਰਕੇ ਮੈਂ ਅੱਜ ਮੈਡਲ ਲੈ ਕੇ ਆਈ।
ਠੀਕ ਹੈ ਜੀ। ਠੀਕ ਹੈ। ਜਿਨ੍ਹਾਂ ਧੀਆਂ ਨੂੰ ਕੁੱਖਾਂ ਵਿੱਚ ਮਾਰਦੇ ਹੋ, ਅੱਜ ਧੀਆਂ ਹੀ ਨਾਂ ਚਮਕਾਉਣ ਲੱਗੀਆਂ। ਬੈਡਮਿੰਟਨ, ਤੀਰਅੰਦਾਜ਼ੀ ਕੀ Vusho, Cricat ਵਿੱਚ ਵੀ ਇਹ ਜ਼ੋਰ ਦਿਖਾਉਣ ਲੱਗੀਆਂ। ਬੱਬੂ ਮੂਨਕਾ ਰੱਬ ਮਿਹਰ ਕਰੇ, ਨਾ ਮਾਪਿਆਂ ਦਾ ਜ਼ੋਰ ਛੁਡਾਉਣ ਲੱਗੀਆਂ, ਨਾ ਮਾਪਿਆਂ ਦਾ ਜ਼ੋਰ ਛੁਡਾਉਣ। ਨਾਮ ਲੈ ਸਕਦੇ ਹੋ।
ਭਾਜੀ, ਪਹਿਲਾਂ ਤੇ ਬਾਬਾ ਜੀ ਪਰਮਾਤਮਾ ਨੇ, ਜਿਨ੍ਹਾਂ ਨੇ ਮਿਹਰ ਕੀਤੀ, ਜਿਨ੍ਹਾਂ ਕਰਕੇ ਮੈਡਲ ਆਇਆ।
ਜੀ ਜੀ।
ਦੂਜੇ ਨੰਬਰ ਤੇ ਮੇਰੇ ਪੇਰੈਂਟਸ, ਮੰਮਾ ਪਾਪਾ ਮੇਰੇ, ਤੇ ਮੇਰੇ ਵੱਡੇ ਪਾਪਾ, ਵੱਡੇ ਮੰਮਾ ਤੇ ਮੇਰੀ ਦਾਦੀ, ਜਿਨ੍ਹਾਂ ਨੇ ਸਪੋਰਟ ਕੀਤੀ ਸਾਰਿਆਂ ਨਾਲੋਂ ਜ਼ਿਆਦਾ। ਮੇਰੇ ਬ੍ਰਦਰ ਦੋਨੋਂ ਆਕਾਸ਼ਦੀਪ ਤੇ ਪਵਨਦੀਪ ਸਿੰਘ, ਤੇ ਮੇਰੇ ਸਿਸਟਰ ਬਲਜਿੰਦਰਜੀਤ ਕੌਰ ਤੇ ਉਹਨਾਂ ਦੇ ਹਸਬੈਂਡ ਪ੍ਰਵੀਨ ਸੈਣੀ, ਤੇ ਚਾਚੀ ਮੇਰੇ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਤੇ ਉਹਨਾਂ ਦੇ ਜਿਹੜੀਆਂ ਬੇਟੀਆਂ ਸਬਨੀਤ ਸੈਣੀ ਤੇ ਰਮਨੀਕ ਸੈਣੀ। ਰਮਨੀਕ ਸੈਣੀ ਇਸ ਟਾਈਮ ਕੈਨੇਡਾ 'ਚ ਆ, ਮੇਰੇ ਜਾਣ ਤੋਂ ਪਹਿਲਾਂ ਇੱਥੇ ਹੀ ਸੀਗੇ, ਉਹਨਾਂ ਨੇ ਬਹੁਤ ਸਪੋਰਟ ਕੀਤੀ ਮੇਰੀ, ਤੇ ਮੇਰੀ ਸਿਸਟਰ ਤਨਮੀਤ, ਤੇ ਭਾਜੀ ਹੋਰ ਮੇਰੇ ਜਿਹੜੇ GTB ਦਾ ਸਟਾਫ ਆ, ਬਾਜਵਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਪੁੱਜੇ ਹਾਂ ਜ਼ਿਲ੍ਹਾ Hoshiarpur ਦੇ ਪਿੰਡ ਗੰਭੋਵਾਲ ਦੇ ਵਿੱਚ, ਜਿੱਥੇ ਆਪਾਂ ਤੁਹਾਨੂੰ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹੈਗੇ ਆ, ਜਿਨ੍ਹਾਂ ਨੇ ਪਿੱਛੇ ਜਿਹੇ Maleshia ਵਿੱਚ ਹੋਈਆਂ Karate champianship ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਏ ਆ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਮੌਜੂਦ ਆ ਪਵਨੀਤ ਕੌਰ ਜੀ। ਪਵਨੀਤ ਕੌਰ ਜੀ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਭਾਜੀ, ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇੱਥੇ ਤੱਕ ਆਏ।
ਜੀ ਪਵਨੀਤ ਕੌਰ ਜੀ, ਆਪਣਾ ਕਰਾਟਿਆਂ ਦੀ ਜਿਹੜੀ ਚੈਂਪੀਅਨਸ਼ਿਪ ਆਪਾਂ ਉੱਥੇ ਜਿੱਤ ਗਏ ਆ, ਪਹਿਲਾਂ ਤੁਹਾਨੂੰ ਸਵਾਲ ਹੈਗਾ ਕਿ ਆਪਾਂ ਨੂੰ ਇਸ ਗੇਮ ਨੂੰ ਹੀ ਕਿਉਂ ਚੁਣਿਆ?
ਭਾਜੀ, ਪਹਿਲਾਂ ਤਾਂ ਇੰਡੀਵਿਜੂਅਲ ਗੇਮ ਆ ਇਹ, ਟੀਮ ਗੇਮ ਦੇ ਵਿੱਚ ਥੋੜਾ ਔਖਾ ਹੋ ਜਾਂਦਾ, ਕਿਉਂਕਿ ਟੀਮ ਗੇਮ ਦੇ ਵਿੱਚ ਪੂਰੀ ਟੀਮ ਦਾ ਜ਼ੋਰ ਲੱਗਦਾ ਤੇ ਇੰਡੀਵਿਜੂਅਲ ਗੇਮ ਦੇ ਵਿੱਚ ਬੰਦਾ ਆਪਣੇ ਜ਼ੋਰ ਤੇ ਮੈਡਲ ਲੈ ਕੇ ਜਾਂਦਾ।
ਜੀ। ਜੀ। ਜੀ ਜੀ ਜੀ। ਅੱਛਾ ਪਵਨੀਤ ਕੌਰ ਜੀ, ਆਪਣੇ ਜਦੋਂ ਆਪਾਂ ਇਸ ਗੇਮ ਦੇ ਵਿੱਚ ਆਏ, ਕੀ ਸਾਡੀ ਫੈਮਿਲੀ 'ਚ ਕੋਈ ਇਹ ਗੇਮ ਕਰਦਾ ਸੀਗਾ ਜਾਂ ਸਾਡੇ ਸਕੂਲ ਕਾਲਜ ਜਾਂ ਸਾਡੇ ਪਿੰਡ ਦੇ ਵਿੱਚ ਕੋਈ ਗੇਮ ਕਰਦਾ, ਜਿਨ੍ਹਾਂ ਵੱਲ ਦੇਖ ਕੇ ਤੁਹਾਨੂੰ ਇਹ ਲੱਗਣ ਲੱਗੀ ਕਿ ਮੈਂ ਵੀ ਇਸ ਗੇਮ ਦੇ ਵਿੱਚ ਆਪਣਾ ਕੈਰੀਅਰ ਬਣਾਵਾਂ?
ਹਾਂਜੀ, ਭਾਜੀ, ਪਹਿਲਾਂ ਤੇ ਮੈਂ ਕਰਦੀ ਸੀ ਬਾਸਕਟਬਾਲ।
ਠੀਕ ਹੈ ਜੀ।
6th ਦੇ ਵਿੱਚ ਸ਼ੁਰੂ ਕੀਤੀ ਸੀ ਮੈਂ, ਉਹ ਟੀਮ ਸੀਗੀ, ਇਸ ਕਰਕੇ ਥੋੜਾ ਔਖਾ ਹੁੰਦਾ ਸੀ।
ਓਕੇ।
ਫਿਰ Vusho ਸ਼ੁਰੂ ਕੀਤੀ ਮੈਂ 7th class 'ਚ।
ਓਕੇ। ਠੀਕ ਹੈ ਜੀ।
ਮੇਰੇ ਕੋਚ ਸਤਵੀਰ ਸਿੰਘ, ਜਿਨ੍ਹਾਂ ਨੇ ਮੈਨੂੰ ਮਤਲਬ ਕਿ ਮੋਟੀਵੇਟ ਕੀਤਾ ਕਿ ਗੇਮ 'ਚ ਆਉਣਾ ਹੈ, ਤੇ ਉਸ ਤੋਂ ਬਾਅਦ ਪਾਪਾ ਨੇ ਸਪੋਰਟ ਕੀਤੀ ਮੈਨੂੰ, ਜਿਨ੍ਹਾਂ ਕਰਕੇ ਮੈਂ ਅੱਜ ਮੈਡਲ ਲੈ ਕੇ ਆਈ।
ਠੀਕ ਹੈ ਜੀ। ਠੀਕ ਹੈ। ਅੱਛਾ ਜੀ ਮੈਡਮ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਸ ਗੇਮ ਦੇ ਵਿੱਚ?
ਹੋ ਗਏ ਮੈਨੂੰ 7-8 ਸਾਲ ਹੋ ਗਏ।
7-8 ਸਾਲ ਦੀ ਮਿਹਨਤ ਦੇ ਸਦਕਾ ਅੱਜ ਤੁਸੀਂ Maleshia ਦੇ ਵਿੱਚ ਗੋਲਡ ਮੈਡਲ ਲੈ ਕੇ ਆਏ।
ਹਾਂਜੀ।
ਅੱਛਾ ਜੀ। ਅੱਛਾ, ਤੇ ਜਦੋਂ ਆਪਾਂ ਇਸ ਗੇਮ ਨੂੰ ਸ਼ੁਰੂਆਤ ਕੀਤੀ, ਜਿਵੇਂ ਕਿ ਅੱਜ ਸਾਡੇ Punjab ਵਿੱਚ ਕੁੜੀਆਂ ਨੂੰ ਬਾਹਰ ਨਿਕਲਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਗੇਮਾਂ ਦੇ ਵਿੱਚ ਅੱਗੇ ਵਧਣ, ਅੱਜ ਕੱਲ੍ਹ ਤਾਂ ਵੈਸੇ ਮੁੰਡਾ ਕੁੜੀ ਸੇਮ ਮੰਨੇ ਜਾਂਦੇ, ਵੈਸੇ ਫਿਰ ਵੀ ਕਈ ਲੋਕਾਂ ਦੀ ਸੋਚ ਹੁੰਦੀ ਆ ਕਿ ਕੁੜੀਆਂ ਘਰ ਤੋਂ ਬਾਹਰ ਨਾ ਜਾਣ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਜਦੋਂ ਤੁਸੀਂ ਗੇਮ ਦੀ ਪ੍ਰੈਕਟਿਸ ਕਰਨ ਜਾਂਦੇ ਸੀ, ਕਿ ਤੁਹਾਨੂੰ ਕੋਈ ਦਿੱਕਤਾਂ ਪਰੇਸ਼ਾਨੀਆਂ ਆਈਆਂ ਹੋਣ?
ਨਹੀਂ, ਮੈਨੂੰ ਤਾਂ ਨਹੀਂ ਆਈਆਂ। ਪਾਪਾ ਦੀ ਸਪੋਰਟ ਸੀਗੀ, ਕੋਈ ਕਹਿੰਦਾ ਹੀ ਨਹੀਂ ਸੀਗਾ ਕਿ ਨਹੀਂ ਜਾਣਾ ਹੈ।
ਠੀਕ ਹੈ ਜੀ। ਜਦੋਂ ਤੁਸੀਂ ਇਸ ਗੇਮ ਦੇ ਵਿੱਚ ਆਏ, ਤੁਹਾਨੂੰ ਕਿਹਨਾਂ ਵੀਰਾਂ ਭੈਣਾਂ ਨੇ ਸਪੋਰਟ ਕੀਤੀ ਕਿ ਪਵਨੀਤ ਤੁਸੀਂ ਬਹੁਤ ਵਧੀਆ ਕਰਦੇ ਆ, ਹੋਰ ਵਧੀਆ ਕਰੋ, ਆਪਾਂ ਤੁਹਾਡੇ ਨਾਲ ਆ?
ਭਾਜੀ ਪਹਿਲਾਂ ਤਾਂ ਬਾਬਾ ਜੀ ਪਰਮਾਤਮਾ ਨੇ ਜਿਨ੍ਹਾਂ ਨੇ ਮਿਹਰ ਕੀਤੀ, ਜਿਨ੍ਹਾਂ ਕਰਕੇ ਮੈਡਲ ਆਇਆ।
ਜੀ ਜੀ
ਦੂਜੇ ਨੰਬਰ 'ਤੇ ਮੇਰੇ ਪੇਰੈਂਟਸ, ਮੰਮਾ ਪਾਪਾ ਮੇਰੇ, ਅਤੇ ਮੇਰੇ ਵੱਡੇ ਪਾਪਾ, ਵੱਡੇ ਮੰਮਾ ਅਤੇ ਮੇਰੀ ਦਾਦੀ ਜਿਨ੍ਹਾਂ ਨੇ ਸਪੋਰਟ ਕੀਤੀ ਸਾਰਿਆਂ ਨਾਲੋਂ ਜ਼ਿਆਦਾ।
ਜੀ ਜੀ
ਮੇਰੇ ਬ੍ਰਦਰ ਦੋਨੋਂ ਆਕਾਸ਼ਦੀਪ ਅਤੇ ਪਵਨਦੀਪ ਸਿੰਘ, ਅਤੇ ਮੇਰੇ ਸਿਸਟਰ ਬਲਜਿੰਦਰਜੀਤ ਕੌਰ ਅਤੇ ਉਹਨਾਂ ਦੇ ਹਸਬੈਂਡ ਪ੍ਰਵੀਨ ਸੈਣੀ, ਅਤੇ ਚਾਚੀ ਮੇਰੇ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਅਤੇ ਉਹਨਾਂ ਦੇ ਜਿਹੜੀਆਂ ਬੇਟੀਆਂ ਸਵਨੀਤ ਸੈਣੀ ਅਤੇ ਰਮਨੀਕ ਸੈਣੀ।
ਜੀ ਜੀ ਜੀ।
ਰਮਨੀਕ ਸੈਣੀ ਇਸ ਟਾਈਮ ਕੈਨੇਡਾ 'ਚ ਆ, ਮੇਰੇ ਜਾਣ ਤੋਂ ਪਹਿਲਾਂ ਇੱਥੇ ਹੀ ਸੀਗੇ, ਉਹਨਾਂ ਨੇ ਬਹੁਤ ਸਪੋਰਟ ਕੀਤੀ ਮੇਰੀ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਮੇਰੀ ਸਿਸਟਰ ਤਨਮੀਤ, ਅਤੇ ਭਾਜੀ ਹੋਰ ਮੇਰੇ ਜਿਹੜੇ GTB ਦਾ ਸਟਾਫ ਆ, ਬਾਜਵਾ ਮੈਮ ਪ੍ਰਿੰਸੀਪਲ ਜਿਹੜੇ, ਉਹਨਾਂ ਨੇ ਜਾਣ ਤੋਂ ਪਹਿਲਾਂ ਵੀ ਬਹੁਤ ਸਪੋਰਟ ਕੀਤੀ ਸੀ ਅਤੇ ਆਉਣ 'ਤੇ ਵੀ ਕਾਫੀ ਰਿਸਪੈਕਟ ਦਿੱਤੀ ਮੈਨੂੰ।
ਠੀਕ ਹੈ ਜੀ।
ਅਤੇ ਮੇਰੇ ਮਾਸੀ ਉੱਥੇ ਮੈਥ ਦੇ ਟੀਚਰ ਆ ਰਾਜਦੀਪ ਕੌਰ ਅਤੇ ਮਨਜੀਤ ਮੈਮ, ਜਿਨ੍ਹਾਂ ਨੇ ਬਹੁਤ ਸਪੋਰਟ ਕੀਤੀ।
ਠੀਕ।
ਅਤੇ ਉੱਥੇ ਦੇ ਫਰੈਂਡਸ ਜਿਹੜੇ GTB ਦੇ ਸੈਮ, ਜਿਨ੍ਹਾਂ ਨੇ ਬਹੁਤ ਮਤਲਬ ਕਿ ਕਹਿੰਦੇ ਆ ਕਿ ਅਤੇ ਹਾਂਜੀ, ਮਾਸੀ ਮੇਰੇ ਇਸ ਟਾਈਮ ਕੈਨੇਡਾ ਅਤੇ ਉਹਨਾਂ ਦੀ ਬੇਟੀ ਪ੍ਰਭਜੋਤ ਕੌਰ, ਜਿਨ੍ਹਾਂ ਨੇ ਬਹੁਤ ਸਪੋਰਟ।
ਸਪੋਰਟ ਕੀਤੀ ਜਾਣੀ ਕਿ। ਠੀਕ ਹੈ ਜੀ। ਠੀਕ ਹੈ ਜੀ। ਠੀਕ।
ਨਹੀਂ ਕੋਈ।
ਤੇ ਜਦੋਂ ਤੁਸੀਂ ਗੇਮ ਦੀ ਪ੍ਰੈਕਟਿਸ ਕੀਤੀ, ਪਹਿਲਾਂ ਆਪਣੇ ਜ਼ਿੰਦਗੀ ਦਾ ਜਿਹੜਾ ਪਹਿਲਾ ਟੂਰਨਾਮੈਂਟ ਇਸ ਗੇਮ ਦਾ ਖੇਡਿਆ, ਉਹ ਕਿੱਥੇ ਖੇਡਿਆ ਸੀਗਾ? ਜੇ ਯਾਦ ਆ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਉਹਦੇ ਬਾਰੇ।
ਉਹ ਭਾਜੀ ਮੈਂ Hoshiarpur ਖੇਡਿਆ ਜੀ, Punjab ਵਤਨ, ਭਗਵੰਤ ਮਾਨ ਜਿਹੜੇ ਗੇਮ ਕਰਾਉਂਦੇ ਆ, Kheda vatan Punjab ਦੀਆਂ।
Kheda vatan punjab diyan. ਅੱਛਾ ਜੀ।
ਹਾਂਜੀ,
ਉਹਦੇ ਵਿੱਚ ਕਿਹੋ ਜਿਹੀ ਪੋਜੀਸ਼ਨ ਬਣੀ ਸੀ?
ਉਹਦੇ ਵਿੱਚ ਮੈਂ ਸੈਕਿੰਡ ਆਈ ਸੀ। ਉਦੋਂ ਮੈਨੂੰ ਬੜਿਆਂ ਨੇ ਕਿਹਾ ਸੀ ਕਿ ਨਹੀਂ, ਤੇਰੇ ਲਈ ਨਹੀਂ ਹੈਗੀ ਗੇਮ।
ਠੀਕ ਹੈ ਜੀ। ਅੱਛਾ ਜੀ।
ਅਤੇ ਹੁਣ ਜਦੋਂ ਮੈਂ ਗੋਲਡ ਲੈ ਕੇ ਆਈ ਹਾਂ ਅਤੇ ਉਹਨਾਂ ਨੇ ਹੀ ਮੈਸੇਜ ਕਰ ਕਰ ਕਿਹਾ ਵੀ ਹਾਂ ਤੇਰਾ ਮੈਡਲ ਆ ਗਿਆ, ਨਹੀਂ ਕਿ ਤੇਰਾ ਮੈਡਲ ਆ ਕਿੱਦਾਂ ਆ ਗਿਆ।
ਠੀਕ ਹੈ ਜੀ। ਵਧਾਈਆਂ ਦਿੱਤੀਆਂ। ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਆ ਫਿਰ ਅੱਗੇ ਕਿੱਥੇ ਕਿੱਥੇ ਗੇਮਾਂ ਖੇਡੀਆਂ?
ਉਸ ਤੋਂ ਬਾਅਦ ਭਾਜੀ ਖੇਡੀਆਂ Vusho ਦੀਆਂ, ਜਿਹੜੀਆਂ ਫੈਡਰੇਸ਼ਨ ਵੱਲੋਂ ਵੀ ਖੇਡੀਆਂ ਗੇਮਾਂ ਆ। ਹੁਣੇ ਖੇਲੋ India ਹੋਈਆਂ ਪਟਿਆਲੇ, ਉਹ 'ਚ ਗੋਆ ਲਈ ਸਿਲੈਕਸ਼ਨ ਹੋਈ ਆ, ਅਗਲੇ ਮਹੀਨੇ ਹੋਣਗੀਆਂ ਉਹ ਗੇਮਾਂ।
ਠੀਕ ਹੈ ਜੀ। ਅੱਛਾ ਜੀ। ਓਕੇ ਜੀ। ਠੀਕ ਹੈ ਜੀ।
ਹਾਂਜੀ।
ਇੱਕ ਵਧੀਆ ਪਲੇਅਰ ਬਣਨ ਵਾਸਤੇ ਕਿਹੋ ਜਿਹੀ ਖੁਰਾਕ ਦੀ ਲੋੜ ਹੁੰਦੀ ਹੈ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਤੁਸੀਂ ਦੱਸ ਸਕਦੇ ਆ ਕਿ ਤਾਂ ਜੋ ਕੋਈ ਇਸ ਵੀਡੀਓ ਨੂੰ ਦੇਖ ਕੇ ਜਿਹੜਾ ਕੋਈ ਨਵਾਂ ਪਲੇਅਰ ਜਾਂ ਕੋਈ ਨਵੀਂ ਕੁੜੀ ਉੱਠਣਾ ਚਾਹਵੇ, ਉਹ ਉੱਦਾਂ ਦੀ ਖੁਰਾਕ ਖਾ ਕੇ ਤੁਹਾਡੇ ਵਾਂਗੂ ਅੱਜ ਪੋਜੀਸ਼ਨ ਪਾ ਸਕੇ।
ਭਾਜੀ ਪਹਿਲੀ ਤਾਂ ਸਟੈਮੀਨਾ, ਘਰਦਿਆਂ ਦੀ ਸਪੋਰਟ, ਜਿਹਦੇ ਬਿਨਾਂ ਹੈ ਨਹੀਂ ਹੋ ਸਕਦਾ ਕੁਛ ਵੀ।
ਸਟੈਮਿਨਾ। ਜੀ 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 ਜੀ
ਅਤੇ ਇਸ ਡਾਈਟ ਇਹ ਕਿ ਆਪਣਾ ਰੈਗੂਲਰ ਮੇਨਟੇਨ ਕਰੋ ਆਪਣੇ ਆਪ ਨੂੰ, ਹੈਲਦੀ ਚੀਜ਼ਾਂ, ਜੰਕ ਫੂਡ ਅਵਾਇਡ ਕਰੋ, ਜਿਹਦੇ ਕਰਕੇ ਆਪਣਾ ਜਿਹੜਾ ਸਟੈਮੀਨਾ ਲੈਵਲ ਆ ਉਹ ਲੋਅ ਨਾ ਹੋਊਗਾ ਉਹਦੇ ਕਰਕੇ।
ਜੀ ਜੀ ਜੀ। ਅੱਛਾ ਮੈਡਮ, ਗੋਲਡ ਮੈਡਲ ਲਿਆਉਣ ਲਈ ਆਪਾਂ ਡੇਲੀ ਕਿੰਨੇ ਘੰਟੇ ਦੀ ਮਿਹਨਤ ਕਰਦੇ ਸੀਗੇ?
ਭਾਜੀ ਸਵੇਰੇ ਤਾਂ ਮਤਲਬ ਆਪਣਾ ਹੀ ਵਰਕਆਊਟ ਕਰਦੇ ਸੀਗੇ ਸਟੈਮੀਨਾ ਲਈ, ਅਤੇ ਸ਼ਾਮ ਨੂੰ 3:30 ਜਾਈਦਾ ਸੀ ਅਤੇ 7 ਕੁ ਵਜੇ ਘਰ ਵਾਪਿਸ ਆਈਦਾ ਸੀ ਕਰਕੇ।
ਠੀਕ ਹੈ। ਠੀਕ ਹੈ ਜੀ। ਤੇ ਤੁਹਾਡੇ ਪਿੰਡ ਦੇ ਵਿੱਚੋਂ ਕੋਈ ਹੋਰ ਵੀ ਲੇਡੀ ਸੀਗੀ ਜਿਹੜੀ ਤੁਹਾਡੇ ਨਾਲ ਪ੍ਰੈਕਟਿਸ ਕਰਨ ਜਾਂਦੇ ਸੀਗੇ?
ਹਾਂਜੀ। ਨਹੀਂ ਭਾਜੀ, ਇਕੱਲੀ ਸੀ ਮੈਂ।
ਕੋਈ ਨਹੀਂ ਸੀ, ਇਕੱਲੇ ਸੀਗੇ ਨਾ? ਇਕੱਲਾ ਹੀ 1.25 ਲੱਖ ਹੁੰਦਾ।
ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਤੇ ਜਦੋਂ ਤੁਸੀਂ Maleshia ਵਾਸਤੇ ਕੁਆਲੀਫਾਈਡ ਕੀਤਾ, ਉਹ ਕਿਹੋ ਜਿਹਾ ਪ੍ਰੋਸੈਸ ਸੀਗਾ? ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦਿਓ।
ਭਾਜੀ, ਜਿੱਦਾਂ weight ਦੇ ਹਿਸਾਬ ਨਾਲ ਉੱਥੇ ਗੇਮਸ ਹੋਈਆਂ ਸੀਗੀਆਂ ਕਪੂਰਥਲੇ, ਉਹਦੇ ਚੋਂ ਮਤਲਬ ਇੱਕ weight ਚੋਂ ਇੱਕੋ ਹੀ ਜਾਣਾ ਹੁੰਦਾ ਆ, ਤੇ ਆਪਣੇ India ਚੋਂ 90 ਜਾਣੇ ਗਏ ਸੀਗੇ ਉਸ ਚੈਂਪੀਅਨਸ਼ਿਪ ਲਈ, ਤੇ ਵਿੱਚੋਂ 7 ਮੈਡਲ ਆਏ ਆ, ਬਾਕੀ ਸਿਲਵਰ ਤੇ ਬ੍ਰੌਂਜ਼ ਸੀਗੇ, ਤੇ ਇੱਕੋ ਹੀ ਗੋਲਡ ਮੈਡਲ ਆਇਆ, ਉਹ ਮੇਰਾ ਸੀਗਾ।
ਠੀਕ ਹੈ। ਅੱਛਾ ਜੀ। ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਠੀਕ ਹੈ। 90 ਜਾਣੇ ਜਿਹੜੇ ਗਏ ਸੀਗੇ, ਉਹ ਵੱਖ-ਵੱਖ ਗੇਮਾਂ ਦੇ ਗਏ ਸੀ ਜਾਂ ਇੱਕੋ ਦੇ?
ਹਾਂਜੀ। ਇੱਕੋ ਹੀ ਗੇਮ ਸੀਗੇ, ਕੈਟੇਗਰੀ ਡਿਫਰੈਂਟ ਸੀਗੀਆਂ ਉਹਨਾਂ ਦੇ, weight ਤੇ ਏਜ ਕੈਟੇਗਰੀ ਡਿਫਰੈਂਟ ਸੀਗੀਆਂ।
ਇੱਕੋ ਗੇਮ। ਅੱਛਾ, ਵੱਖਰੇ ਵੱਖਰੇ ਭਾਰ ਵਰਗ ਦੇ ਵਿੱਚ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਉਹਨਾਂ ਵਿੱਚੋਂ ਇੱਕੋ ਹੀ ਗੋਲਡ ਮੈਡਲ ਆਇਆ?
ਇੱਕੋ ਹੀ ਗੋਲਡ ਮੈਡਲ ਆਇਆ।
ਤੇ ਜਿਹੜੇ ਬਾਕੀ 90 ਜਾਣੇ ਸੀਗੇ, ਉਹ ਉਹਨਾਂ ਵਿੱਚੋਂ ਕੋਈ ਆਪਣੇ ਏਰੀਏ ਦਾ ਜਾਂ ਤੁਹਾਡੇ ਨਾਲ ਦਾ, ਤੁਹਾਡੇ ਜਿੱਥੇ ਤੁਸੀਂ ਕੈਂਪ ਦੇ ਵਿੱਚ ਪ੍ਰੈਕਟਿਸ ਕਰਦੇ ਹੋ, ਉਹਨਾਂ ਦੇ ਵਿੱਚੋਂ ਕੋਈ ਗਿਆ ਹੋਵੇ?
ਨਹੀਂ, ਮੇਰੇ ਕੈਂਪ 'ਚੋਂ ਮਤਲਬ ਮੈਂ ਹੀ ਗਈ, ਆਪਣੇ ਏਰੀਏ 'ਚੋਂ ਮੈਂ ਹੀ ਗਈ ਸੀਗੀ ਇਕੱਲੀ।
ਅੱਛਾ ਜੀ।
ਹਾਂਜੀ।
ਅੱਛਾ, ਇੱਕ ਸਾਡਾ ਹੋਰ ਅਹਿਮ ਸਵਾਲ ਹੈ ਤੁਹਾਨੂੰ ਕਿ ਜੋ ਵੀ ਅੱਜ ਖਰਚਾ ਆਇਆ ਹੈਗਾ ਤੁਹਾਡਾ ਉੱਥੇ ਤੱਕ ਪੁੱਜਣ ਤੇ, ਉਹ ਖਰਚਾ ਇੱਕ ਫੈਮਿਲੀ ਨੇ ਕੀਤਾ ਜਾਂ ਕਿਸੇ ਸਰਕਾਰ ਵੱਲੋਂ ਜਾਂ ਤੁਹਾਡੇ ਸਕੂਲ ਕਾਲਜ ਵੱਲੋਂ ਪ੍ਰਮੋਟ ਹੋਇਆ?
ਹਾਂਜੀ। ਨਹੀਂ ਭਾਜੀ, ਖਰਚਾ ਤੇ ਫੈਮਿਲੀ ਦਾ ਹੀ ਸੀਗਾ, ਮੇਰੇ ਪਾਪਾ ਨੇ ਕੀਤਾ ਹੈ, ਤੇ ਹਰ ਵਾਰ ਨਹੀਂ ਕਰ ਹੁੰਦਾ, ਥੋੜ੍ਹਾ ਗਵਰਨਮੈਂਟ ਨੂੰ ਵੀ ਚਾਹੀਦਾ ਕਿ ਥੋੜ੍ਹਾ।
ਅੱਛਾ ਜੀ। ਜੀ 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 ਜੀ। ਗੌਰਮੈਂਟ ਵੱਲੋਂ ਕੋਈ ਸਾਡੇ ਪਲੇਅਰਾਂ ਨੂੰ ਸਪੋਰਟ ਨਹੀਂ ਮਿਲਦੀ।
ਹਾਂਜੀ।
ਤੇ ਇੱਕ ਸਾਡਾ ਹੋਰ ਅਹਿਮ ਸਵਾਲ ਆ ਕਿ ਜਿੱਦਾਂ ਕਿ ਅੱਜ ਤੁਸੀਂ ਗੋਲਡ ਮੈਡਲ ਲੈ ਕੇ ਆਏ ਆ, ਤੇ ਬਹੁਤ ਸਾਰੇ ਕੀ ਕਰਦੇ ਹੈਗੇ ਆ ਬੱਚੇ, ਖੁਦ ਪ੍ਰੈਕਟਿਸ ਕਰਦੇ ਆ, ਇਕੱਲੇ ਹੀ ਆਪੂ ਮਿਹਨਤ ਲਾਉਂਦੇ ਆ, ਤੇ ਪਹਿਲਾਂ ਉਹਨਾਂ ਨੂੰ ਕੋਈ ਸਪੋਰਟ ਨਹੀਂ ਕਰਦਾ।
ਹਾਂਜੀ। ਹਾਂਜੀ।
ਫਿਰ ਜਦੋਂ ਕੋਈ ਨਾ ਕੋਈ ਪੋਜੀਸ਼ਨ ਲੈ ਆਉਂਦੇ ਹੈਗੇ ਆ, ਫਿਰ ਉਹਨਾਂ ਨੂੰ ਗੌਰਮੈਂਟ ਵੀ ਜਾਂ ਫਿਰ ਜਿਹੜੇ ਹੋਰ ਸਾਕ ਸੰਬੰਧੀ ਹੁੰਦੇ ਜਾਂ ਫੈਡਰੇਸ਼ਨ ਆ, ਉਹਨਾਂ ਨੂੰ ਸਨਮਾਨਿਤ ਕਰਨ ਪੁੱਜ ਜਾਂਦੇ ਆ।
ਹਾਂਜੀ।
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਕੋਲ ਤੇ ਮੈਨੂੰ ਵੀ ਬਥੇਰੀਆਂ ਆਈਆਂ ਹੈ, ਪਹਿਲਾਂ ਕੋਈ ਪੁੱਛਦਾ ਨਹੀਂ ਸੀਗਾ, ਤੇ ਹੁਣ ਜਦੋਂ ਗੋਲਡ ਮੈਡਲ ਆਇਆ ਆ, ਸਕੂਲਾਂ ਤੋਂ ਕੋਲਸ ਆਈਆਂ ਕਿ ਸਾਡੇ ਸਕੂਲ ਆ ਜਾਓ ਤੁਸੀਂ, ਐਡਮਿਸ਼ਨ ਲਓ।
ਅੱਛਾ ਜੀ। ਜੀ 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 ਜੀ।
ਪਰ ਮੈਨੂੰ ਜਿਹਨਾਂ ਨੇ ਸਪੋਰਟ ਕੀਤੀ GTB ਵਾਲਿਆਂ ਨੇ, ਮੈਂ ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਮੈਂ ਸਭ ਤੋਂ ਪਹਿਲਾਂ ਆ ਕੇ ਉੱਥੇ ਹੀ ਗਈ, ਤੇ ਉਸ ਤੋਂ ਬਾਅਦ ਮੈਂ ਜਿਹੜੀ ਮੇਰੀ ਐਕਸ 10th ਮੈਂ ਕੀਤੀ ਆ ਸੈਂਟ ਪੋਲ ਕਨਵੈਂਟ ਸਕੂਲ ਤੋਂ, ਮੈਂ ਉੱਥੇ ਗਈ।
ਗੁਰੂ ਤੇਗ ਬਹਾਦਰ ਖਾਲਸਾ ਕਾਲਜ। ਠੀਕ ਹੈ ਜੀ। ਅੱਛਾ ਜੀ। ਅੱਛਾ, ਜਦੋਂ ਤੁਸੀਂ ਗੋਲਡ ਮੈਡਲ ਲੈ ਕੇ ਪਿੰਡ ਪੁੱਜੇ, ਪਿੰਡ ਦਾ ਜਾਂ ਸਾਡੀ ਫੈਮਿਲੀ ਦਾ ਕਿਹੋ ਜਿਹਾ ਮਾਹੌਲ ਸੀਗਾ?
ਹਾਂਜੀ। ਭਾਜੀ, ਪਹਿਲਾਂ ਤਾਂ ਮੈਨੂੰ ਉਹਨਾਂ ਨੇ ਰਿਸੀਵ ਕੀਤਾ ਏਅਰਪੋਰਟ ਤੋਂ ਮੇਰੇ ਘਰਦਿਆਂ ਨੇ, ਕਾਫੀ ਸਾਡਾ ਕੀਤਾ ਸਨਮਾਨ ਉੱਥੇ, ਮੇਰੇ ਕੋਚ ਵੀ ਮੇਰੇ ਨਾਲ ਹੀ ਸੀਗੇ।
ਓਕੇ। ਠੀਕ ਹੈ ਜੀ। ਠੀਕ ਹੈ ਜੀ।
ਤੇ ਉੱਥੋਂ ਆ ਕੇ ਫਿਰ ਆਪਾਂ ਅਗਲੇ ਦਿਨ ਸਾਨੂੰ ਸਕੂਲੇ ਸੱਦਿਆ ਸੀ GTB, ਤੇ ਫਿਰ ਬਸ ਅੱਜ।
okay. ਤੇ ਜਦੋਂ ਤੁਸੀਂ ਗੋਲਡ ਮੈਡਲ ਲੈ ਕੇ ਆਪਣੇ ਸਕੂਲੇ ਗਏ GTB, ਉੱਥੇ ਕਿਹੋ ਜਿਹਾ ਮਾਹੌਲ ਸੀਗਾ?
ਹਾਂਜੀ। ਭਾਜੀ, ਉੱਥੇ ਬਹੁਤ ਵਧੀਆ ਉਹਨਾਂ ਨੇ ਸਾਡੀ ਰਿਸਪੈਕਟ ਕੀਤੀ, ਮੇਰੇ ਘਰਦਿਆਂ ਦੀ ਵੀ, ਤੇ ਬਹੁਤ ਵਧੀਆ ਸਨਮਾਨ ਕੀਤਾ ਸਾਡਾ ਉੱਥੇ ਉਹਨਾਂ ਨੇ।
ਅੱਛਾ ਜੀ। ਠੀਕ ਹੈ ਜੀ। ਅੱਛਾ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜੋ ਸਾਡੀ ਇਹ ਵੀਡੀਓ ਦੇਖ ਕੇ ਕੋਈ ਨਵੀਂ ਪਨੀਰੀ ਜਾਂ ਤੁਹਾਡੇ ਤੋਂ ਬਾਅਦ ਆਉਣ ਵਾਲੀ ਕੋਈ ਲੇਡੀ ਜਾਂ ਕੋਈ ਕੁੜੀ ਨਵੀਂ ਉੱਠੇ ਇਸੇ ਗੇਮ ਦੇ ਵਿੱਚ, ਉਹਨਾਂ ਵਾਸਤੇ ਕੋਈ ਤੁਸੀਂ ਸੁਨੇਹਾ ਜ਼ਰੂਰ ਦੇ ਕੇ ਜਾਓ ਤਾਂ ਜੋ ਇਹ ਵੀਡੀਓ ਦੇਖ ਕੇ ਉਹਨਾਂ ਨੂੰ ਵੀ ਕੋਈ ਨਾ ਕੋਈ ਸੇਧ ਮਿਲੇ।
ਭਾਜੀ, ਜਿਹੜੇ ਕਹਿੰਦੇ ਕਿ ਗੇਮ 'ਚ ਕੁਛ ਨਹੀਂ ਹੈਗਾ, ਸਟੱਡੀ ਕਰੋ ਇਕੱਲੀ, ਸਟੱਡੀ ਨਾਲ ਵੀ ਕੁਛ ਨਹੀਂ ਹੁੰਦਾ, ਗੇਮ ਕਰਨੀ ਬਹੁਤ ਜ਼ਰੂਰੀ ਆ।
ਜੀ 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 ਜੀ
ਜਿਹੜੇ ਕਰਦੇ ਉਹਨਾਂ ਲਈ ਵੀ, ਜਿਹੜੇ ਨਹੀਂ ਕਰਦੇ ਉਹ ਵੀ ਕਰਨ।
ਜੀ
ਤੇ ਕਿਉਂਕਿ ਇਕੱਲੀ ਗੇਮ ਇਹ ਨਹੀਂ ਕਿ ਇਕੱਲੀ ਗੇਮ ਕਰੋ, ਸਟੱਡੀ ਵੀ ਨਾਲ ਜ਼ਰੂਰੀ ਆ, ਪਰ ਸਟੱਡੀ ਦੇ ਨਾਲ ਨਾਲ ਗੇਮ ਵੀ ਬਹੁਤ ਜ਼ਰੂਰੀ ਆ।
ਜੀ। ਠੀਕ ਹੈ।
ਫਿਜ਼ੀਕਲ ਬੰਦਾ ਫਿੱਟ ਹੋਣਾ ਚਾਹੀਦਾ ਵਾ।
ਤੇ ਬਸ ਇਹੀ ਕਿ ਸਾਰੇ ਸਪੋਰਟ ਕਰਨ ਗੇਮ ਨੂੰ।
ਜੀ।
ਹਾਂਜੀ।
ਚਲੋ ਠੀਕ ਹੈ ਮੈਡਮ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਲਈ।
Thank you.
ਦੋਸਤੋ, ਸਾਡੇ ਨਾਲ ਇਹ ਸਨ ਮੈਡਮ ਪਵਨਪ੍ਰੀਤ ਕੌਰ ਜੀ, ਜੋ ਕਿ ਮਲੇਸ਼ੀਆ ਖੇਡਾਂ ਦੇ ਵਿੱਚ ਗੋਲਡ ਮੈਡਲ ਲੈ ਕੇ ਆਏ ਹੈਗੇ ਆ ਔਰ ਆਸ ਕਰਦੇ ਹਾਂ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you, ਧੰਨਵਾਦ।